ਨੈਸ਼ਨਲ ਹਾਈਵੇ ਤੇ ਵਾਪਰੇ ਇੱਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ ਤੇ ਉਸਦੇ ਪਰਿਵਾਰਕ ਮੈਂਬਰ ਜਿਹੜੇ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਪਤਨੀ ਤੇ ਦੋ ਬੱਚੇ ਕਾਰ ਦੇ ਵਿੱਚ ਸਵਾਰ ਸੀ, ਉਹ ਗੰਭੀਰ ਰੂਪ ਵਿੱਚ ਜਿਹੜੇ ਜ਼ਖਮੀ ਹੋਏ ਦੱਸੇ ਜਾ ਰਹੇ ਆ। ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਤੁਹਾਡੇ ਨਾਲ ਫਗਵਾੜਾ ਤੋਂ ਗੁਰਾਇਆ ਦੇ ਦਰਮਿਆਨ ਪਿੰਡ ਜਮਾਲਪੁਰ, ਜਿੱਥੇ ਗੱਡੀ ਦੇ ਹਾਲਾਤ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਦਸਾ ਵਾਪਰਿਆ, ਕਿੰਨਾ ਭਿਆਨਕ ਹਾਦਸਾ ਹੋਵੇਗਾ। ਤਸਵੀਰਾਂ ਦੇਖ ਸਕਦੇ ਹਾਂ ਕਿ ਗੱਡੀ ਜਿਹੜੀ ਹੈ ਆਲਟੋ ਗੱਡੀ ਹੈ, ਇਹ ਲੁਧਿਆਣਾ ਨੰਬਰ ਜਿਹੜੀ ਇਹ ਗੱਡੀ ਹੈ, ਜਿਸ ਵਿੱਚ ਦੱਸਦੇ ਆ ਕਿ ਇੱਕ ਪਰਿਵਾਰ ਸਵਾਰ ਸੀਗਾ ਜਿਹੜਾ Sri Darbar Sahib ਤੋਂ ਮੱਥਾ ਟੇਕ ਕੇ ਪਰਿਵਾਰ ਜਿਹੜਾ ਵਾਪਸ ਲੁਧਿਆਣੇ ਵੱਲ ਨੂੰ ਪਰਤ ਰਿਹਾ ਸੀਗਾ, ਜਿਹੜਾ ਅੱਜ ਇੱਥੇ ਜਮਾਲਪੁਰ ਪਿੰਡ, ਜਿਹੜਾ ਅਕਸਰ ਹੀ ਇੱਥੇ ਜਿਹੜੇ ਗਲਤ ਢੰਗ ਨਾਲ ਪਾਰਕਿੰਗ ਹੋਏ ਹੁੰਦੇ ਟਰੱਕ ਵਗੈਰਾ ਜਾਂ ਹੋਰ ਵੀ ਜਿਹੜੀ ਗੱਡੀਆਂ ਆ, ਉਹਦੇ ਨਾਲ ਅਕਸਰ ਹੀ ਹਾਦਸੇ ਵਾਪਰਦੇ ਆ। ਬਾਰ-ਬਾਰ ਖਬਰਾਂ ਨਸ਼ਰ ਹੋਣ ਤੋਂ ਬਾਵਜੂਦ ਜਾਂ ਪਿੰਡ ਵਾਸੀਆਂ ਦੇ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ ਤੇ ਲੋਕਾਂ ਨੂੰ ਆਪਣੀ ਜ਼ਿੰਦਗੀ ਗਵਾਉਣੀ ਪੈਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਆਲਟੋ ਗੱਡੀ PB 10 HR 2605, ਇਹ ਉਹ ਗੱਡੀ ਹੈ ਲੁਧਿਆਣਾ ਨੰਬਰ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਜਿਹੜਾ ਸਵਾਰ ਸੀਗਾ, ਜੋ ਸਵੇਰੇ ਵਾਪਸ ਪਰਤ ਰਿਹਾ ਸੀਗਾ ਲੁਧਿਆਣਾ ਸਾਈਡ ਤੋਂ, ਤੇ ਇਹ ਜਿਹੜਾ ਜਮਾਲਪੁਰ ਪਿੰਡ ਹੈ ਉੱਥੇ ਨੈਸ਼ਨਲ ਹਾਈਵੇ ਤੇ ਟਰੱਕ ਦੇ ਨਾਲ ਇਹ ਗੱਡੀ ਜਿਹੜੀ ਟੱਕਰ ਹੋਈ ਹੈ। ਗੱਡੀ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਬੁਰੇ ਤਰੀਕੇ ਨਾਲ ਜਿਹੜਾ ਟਰੱਕ ਦੇ ਪਿਛਲੇ ਹਿੱਸੇ ਦੇ ਵਿੱਚ ਜਿਹੜੇ ਫਸ ਗਏ ਸੀ ਤੇ ਜਿਸ ਤੋਂ ਬਾਅਦ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਜਿਹੜਾ ਲੋਕਾਂ ਦੀ ਮਦਦ ਨਾਲ ਟਰੱਕ ਡਰਾਈਵਰ ਜਿਹੜੇ ਇੱਥੇ ਮੌਜੂਦ ਸੀ, ਸੰਗਲ ਪਾ ਕੇ ਜਿਹੜੀ ਇਹ ਗੱਡੀ ਹੈ ਪਿੱਛੇ ਕੱਢੀ ਗਈ ਹੈ ਤੇ ਉਹਦੇ ਵਿੱਚੋਂ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਕੱਢੇ ਗਏ ਕਿ ਹਾਲਾਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਗੱਡੀ ਜਿਹੜਾ ਚਲਾ ਰਹੇ ਸੀਗੇ ਵਰਿੰਦਰ ਕੁਮਾਰ, ਜਿਹਨਾਂ ਦੀ ਪਹਿਚਾਣ ਹੋਈ ਹੈ, ਜਿਹੜਾ ਲੁਧਿਆਣਾ ਦੇ ਰਹਿਣ ਵਾਲੇ ਦੱਸੇ ਜਾ ਰਹੇ, ਫੂਡ ਸਪਲਾਈ ਵਿਭਾਗ ਦੇ ਵਿੱਚ ਜਿਹੜੇ ਕਲਰਕ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇ ਰਹੇ ਸੀ, ਉਹ ਸਵਾਰ ਸੀ। ਨਾਲ ਉਹਨਾਂ ਦੀ ਪਤਨੀ ਰਾਜਵਿੰਦਰ ਕੌਰ ਜਿਹੜੇ ਦੱਸੇ ਜਾ ਰਹੇ ਨਾਲ ਮੌਜੂਦ ਸੀ ਤੇ ਨਾਲ ਉਹਨਾਂ ਦੇ ਦੋ ਬੱਚੇ, ਇੱਕ 13 ਸਾਲ ਦਾ ਬੱਚਾ ਦੱਸਿਆ ਜਾ ਰਿਹਾ ਤੇ ਇੱਕ ਉਸ ਤੋਂ ਹੋਰ ਛੋਟਾ ਬੱਚਾ ਜਿਹੜਾ ਉਹ ਸਵਾਰ ਸੀ, ਜੋ ਪਿਛਲੀ ਸੀਟ ਤੇ ਬੈਠੇ ਹੋਏ ਸੀ, ਉਹਨਾਂ ਦੇ ਵੀ ਸੱਟਾਂ ਆਈਆਂ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਫਗਵਾੜਾ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ DMC ਹਸਪਤਾਲ ਲੁਧਿਆਣਾ ਦੇ ਵਿੱਚ ਜਿਹੜਾ ਰੈਫਰ ਕਰ ਦਿੱਤਾ। ਤਸਵੀਰਾਂ ਤੁਹਾਨੂੰ ਨਾਲ ਉਹ ਸਾਂਝੀਆਂ ਕਰਦੇ ਹਾਂ ਕਿ ਇਹ ਉਹ ਨੈਸ਼ਨਲ ਹਾਈਵੇ ਹੈ ਜਿਹੜਾ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਇਹ ਰਸਤਾ ਜਾ ਰਿਹਾ। ਇੱਥੇ ਜਿਹੜੇ ਇਹ ਟਰੱਕ ਦੇਖ ਸਕਦੇ ਆ, ਅਕਸਰ ਹੀ ਇੱਥੇ ਢਾਬੇ ਬਣੇ ਹੋਣ ਕਾਰਨ ਨਜਾਇਜ਼ ਢੰਗ ਨਾਲ ਜਿਹੜੇ ਇਹ ਟਰੱਕ ਇੱਥੇ ਹਾਈਵੇ ਦੇ ਉੱਪਰ ਖੜੇ ਹੁੰਦੇ ਆ, ਜਿਸ ਕਾਰਨ ਅਕਸਰ ਹੀ ਇੱਥੇ ਹਾਦਸੇ ਜਿਹੜੇ ਵਾਪਰਦੇ ਰਹਿੰਦੇ ਆ। ਬਾਰ-ਬਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ ਜਾਂਦਾ, ਜਿਸ ਕਾਰਨ ਅਕਸਰ ਹੀ ਇੱਥੇ ਲੋਕ ਆਪਣੀਆਂ ਕੀਮਤੀ ਜਾਨਾਂ ਜਿਹੜੀਆਂ ਗਵਾ ਰਹੇ ਆ, ਗੱਡੀਆਂ ਹਾਦਸੇ ਦਾ ਸ਼ਿਕਾਰ ਹੋ ਰਹੀਆਂ।
ਗਾਹਾਂ ਮੌਸਮ ਦੀ ਤਬਦੀਲੀ ਹੋ ਰਹੀ ਹੈ, ਸਰਦੀਆਂ ਦਾ ਮੌਸਮ ਆ ਰਿਹਾ, ਧੁੰਦਾਂ ਦਾ ਮੌਸਮ ਆ ਰਿਹਾ, ਕਿਉਂਕਿ ਹਾਲੇ ਦਿਨ ਦਾ ਸਮਾਂ ਹੈ, ਟਰੱਕ ਹਾਲੇ ਵੀ ਖੜੇ ਹੈ। ਤੇ ਜਿਵੇਂ ਜਿਵੇਂ ਸ਼ਾਮ ਢਲਦੀ ਹੈ ਜਾਂ ਰਾਤ ਹੁੰਦੀ ਹੈ, ਇਹ ਗਿਣਤੀ ਵੱਧ ਜਾਂਦੀ ਹੈ ਤੇ ਡਬਲ ਲਾਈਨ ਦੇ ਵਿੱਚ ਜਿਹੜੇ ਟਰੱਕ ਇੱਥੇ ਪਾਰਕ ਹੋ ਜਾਂਦੇ ਆ। ਢਾਬੇ ਬਣੇ ਹੋਣ ਕਾਰਨ ਕਾਫੀ ਕਾਫੀ ਦੇਰ ਇੱਥੇ ਗੱਡੀਆਂ ਖੜੀਆਂ ਰਹਿੰਦੀਆਂ ਤੇ ਅਕਸਰ ਹੀ ਹਾਦਸੇ ਜਿਹੜੇ ਵਾਪਰਦੇ ਰਹਿੰਦੇ ਆ। ਫਗਵਾੜਾ ਪੁਲਿਸ ਨੂੰ ਪਿੰਡ ਵਾਸੀਆਂ ਨੇ ਵੀ ਕਈ ਵਾਰ ਇਸ ਗੱਲ ਦੀ ਸ਼ਿਕਾਇਤ ਦਰਜ ਕਰਵਾਈ ਹੈ ਕਿ ਇੱਥੋਂ ਜਿਹੜੇ ਆ ਨਜਾਇਜ਼ ਢੰਗ ਨਾਲ ਪਾਰਕਿੰਗ ਹੁੰਦੀ ਹੈ, ਇਹਨਾਂ ਨੂੰ ਹਟਾਇਆ ਜਾਵੇ, ਕਿਉਂਕਿ ਕਈ ਕੀਮਤੀ ਜਾਨਾਂ ਇੱਥੇ ਗਵਾ ਦਿੰਦੇ ਆ। ਅੱਜ ਵੀ ਇਸੇ ਤਰੀਕੇ ਨਾਲ ਜਿਹੜੇ ਇੱਕ ਕੀਮਤੀ ਜਾਨ ਇੱਥੇ ਗਈ ਹੈ ਤੇ ਉਸ ਦੇ ਜਿਹੜੇ ਪਤਨੀ ਦੀ ਹਾਲਤ ਹੈ, ਉਹ ਵੀ ਕਾਫੀ ਨਾਜ਼ੁਕ ਬਣੀ ਹੋਈ ਹੈ, ਜਿਹੜੇ ਡੀਐਮਸੀ ਹਸਪਤਾਲ ਲੁਧਿਆਣਾ ਦੇ ਵਿੱਚ ਜਿਹੜਾ ਹੁਣ ਉਹ ਜੇਰੇ ਇਲਾਜ ਹੈ। ਹਾਲਤ ਜਿਹਨਾਂ ਦੀ ਕਾਫੀ ਸੀਰੀਅਸ ਜਿਹੜਾ ਦੱਸੀ ਜਾ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਫਗਵਾੜਾ ਪੁਲਿਸ ਵੀ ਇੱਥੇ ਦੱਸਦੇ ਪਏ ਆ ਕਿ 3 ਘੰਟਿਆਂ ਦੀ ਦੇਰੀ ਤੋਂ ਜਿਹੜਾ ਇੱਥੇ ਪਹੁੰਚੀ ਹੈ। ਹਾਦਸਾ ਵਾਪਰਨ ਤੋਂ ਬਾਅਦ ਪੁਲਿਸ ਦਾ ਤਰਕ ਇਹ ਸੀ ਕਿ ਉਹਨਾਂ ਨੂੰ ਜਿਹੜੇ ਇਨਫੋਰਮੇਸ਼ਨ ਹੈ ਜਿਹੜਾ ਲੇਟ ਮਿਲੀ ਹੈ, ਕਿਉਂਕਿ ਐਸਐਸਐਫ ਜਿਹੜੀ ਟੀਮ, ਜਿਹੜੀ ਸੜਕ ਸੁਰੱਖਿਆ ਫੋਰਸ ਜਿਹੜੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਉਹ ਨੈਸ਼ਨਲ ਹਾਈਵੇ ਤੇ ਉਹਨਾਂ ਦੀ ਡਿਊਟੀ ਹੈ ਕਿ ਜੇ ਕੋਈ ਹਾਦਸਾ ਵਾਪਰਦਾ ਤੇ ਉਹ ਸਿਰਫ ਨੈਸ਼ਨਲ ਹਾਈਵੇ ਦੇ ਉੱਪਰ ਹੀ ਪਹੁੰਚੂਗੀ। ਉਹ ਵੀ ਟੀਮ ਜਿਹੜੀ ਹੈ ਕਾਫੀ ਦੇਰ ਬਾਅਦ ਪਹੁੰਚੀ ਹੈ ਕਿ ਜਿਹੜਾ ਟਰੱਕ ਸੀਗਾ, ਉਹ ਦੱਸਿਆ ਜਾ ਰਿਹਾ ਕਿ ਮੌਕੇ ਤੋਂ ਲੈ ਕੇ ਜਿਹੜਾ ਡਰਾਈਵਰ ਨਿਕਲ ਗਿਆ ਸੀਗਾ। ਹਾਲੇ ਤੱਕ ਪੁਲਿਸ ਹੁਣ ਜ਼ਰੂਰ ਤਫਤੀਸ਼ ਦੀ ਗੱਲ ਕਰ ਰਹੀ ਹੈ, ਕਿਹਾ ਜਾ ਰਿਹਾ ਕਿ ਤਫਤੀਸ਼ ਦੇ ਵਿੱਚ ਦੇਖਦੇ ਆ, ਟਰੱਕ ਨੂੰ ਲੱਭਣ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਦੇਖਦੇ ਆ ਹੁਣ ਕਦੋਂ ਤੱਕ ਪੁਲਿਸ ਜਿਹੜਾ ਟਰੱਕ ਨੂੰ ਲੱਭਣ ਦੇ ਵਿੱਚ ਕਾਮਯਾਬ ਹੁੰਦੀ ਹੈ, ਪਰਿਵਾਰ ਨੂੰ ਕਦੋਂ ਤੱਕ ਜਿਹੜਾ ਇਨਸਾਫ ਮਿਲਦਾ ਹੈ। ਹਨੀ ਦੇ ਨਾਲ ਮੁਨੀਸ਼ ਬਾਵਾ, Jagbani ਟੀਵੀ, ਫਗਵਾੜਾ।